ਕੋਈ ਨ ਜਾਣੈ। ਨਾਮ ਜਪਤ ਚੌਕੁੰਟ ਮਾਨੈ, ਨਾਮ ਜਪਤ ਓ ਚੌਕੁੰਟ ਮਾਨੈ। ਜਿਸ ਨੀਚ ਕੋ ਕੋਈ ਨ ਜਾਣੈ, ਜਿਸ ਨੀਚ ਕੋ ਕੋਈ ਨ ਜਾਣੈ। ਨਾਮ ਜਪਤ ਓ ਚੌਕੁੰਟ ਮਾਨੈ, ਨਾਮ ਜਪਤ ਓ ਚੌਕੁੰਟ ਮਾਨੈ। ਦਰਸ਼ਨ ਮਾਗੋ ਦੇਹ ਪਿਆਰੇ, ਤੁਮਰੀ ਸੇਵਾ ਕੌਣ ਕੋ ਨਾ ਤਾਰੇ। ਦਰਸ਼ਨ ਮਾਗੋ ਦੇਹ ਪਿਆਰੇ, ਤੁਮਰੀ ਸੇਵਾ ਕੌਣ ਕੌਣ ਤਾਰੇ। ਜਿਸ ਨੀਚ ਕੋ ਕੋਈ ਨ ਜਾਣੈ, ਨਾਮ ਜਪਤ ਉਹ ਚੌਕੁੰਟ ਮਾਨੈ। ਜਿਨ੍ਹਾਂ ਦੀ ਸੰਸਾਰ ਦੇ ਵਿੱਚ ਕੋਈ ਪੁੱਛਗਿੱਛ ਨਹੀਂ, ਕੋਈ ਜਾਣਦਾ ਨਹੀਂ, ਕਿਉਂਕਿ ਆਪਣੇ ਜਿੰਨੇ ਵੀ ਨੇ ਹਰ ਬੰਦਾ ਕਿਸੇ ਨਾ ਕਿਸੇ ਮਕਸਦ ਦੇ ਨਾਲ ਇੱਕ ਦੂਜੇ ਨਾਲ ਵਰਤਦਾ। ਪਰ ਸਤਿਗੁਰੂ ਜੀ ਨੇ ਜਿਹੜੇ ਪ੍ਰੇਮ ਦੇ ਨਾਲ ਜਿਨ੍ਹਾਂ ਨੇ ਸੇਵਾ ਕੀਤੀ, ਗੁਰੂ ਜੀ ਕਹਿੰਦੇ ਜਿਸ ਨੀਚ ਕੋ ਕੋਈ ਨਾ ਜਾਣੈ, ਨਾਮ ਜਪਤ ਉਹ ਚੌਂਕੁੰਟ ਮਾਨੈ। ਕਿਉਂਕਿ ਕਲਯੁਗ ਦੇ ਵਿੱਚ ਮੈਂ ਪੰਜ ਚਾਰ ਮਿੰਟਾਂ 'ਚ ਗਿਆਰਾਂ ਕੁ ਦਾ ਸਮਾਂ ਸੀ ਆਪਣਾ,
ਕੋਈ ਨਹੀਂ, ਇਕੱਠਾ ਕਰ ਲਓ,
ਜਿੰਨੇ ਕੁ ਆਪਾਂ ਬੈਠੇ ਹਾਂ
ਕਰ ਲਓ, ਕਰ ਲਓ।
ਮਨ ਦੀ ਇਕਾਗਰਤਾ ਕਰਕੇ ਬੈਠਣਾ। ਸਤਿਗੁਰੂ ਜੀ ਆਪਾਂ ਨੂੰ ਹਰ ਸ਼ਬਦ ਦੇ ਵਿੱਚ ਸਾਡਾ ਜੀਵਨ ਬਣਾਉਂਦੇ ਨੇ, ਕਿਉਂਕਿ ਐਸੇ ਲਾਲ ਤੁਧ ਬਿਨ ਕੌਣ ਕਰੇ, ਗਰੀਬ ਨਿਵਾਜ ਗਸਈਆਂ ਮੇਰਾ ਮਾਥੇ ਛਤਰ ਧਰੇ।
ਕਿਉਂਕਿ ਜਿੱਥੋਂ ਵੀ ਕੋਈ ਇਤਿਹਾਸ ਦੀ ਗੱਲ ਕਰੀਏ, ਕਿਉਂਕਿ ਜਿਹੜਾ ਬਾਣੀ ਹੈ ਇਹ ਨਿਰੰਕਾਰ ਦੇ ਨੌ ਤਰ੍ਹਾਂ ਨਿਰੰਕਾਰ ਨਾ ਲਈਐ ਨਰਕ ਨਾ ਜਾਈਐ। ਕਲਮੇ ਇਹੋ ਪੁੰਨ ਗੁਣ ਗੋਬਿੰਦ ਗਾਹੇ। ਕਲਯੁਗ ਦੇ ਸਮੇਂ ਵਿੱਚ ਬੀਜੀ ਲਾਈਫ ਹੋ ਚੁੱਕੀ ਹੈ, ਪਰ ਜਿਹੜੇ ਅੰਮ੍ਰਿਤ ਵੇਲਾ ਸਾਂਭ ਕੇ ਰੱਖਦੇ ਨੇ, ਸਤਿਗੁਰੂ ਕਹਿੰਦੇ ਗੁਰ ਸਤਿਗੁਰ ਕਾ ਜੋ ਸਿੱਖ ਅਖਾਏ, ਸੋ ਭਲਕੇ ਉਠ ਹਰ ਨਾਮ ਧਿਆਵੈ। ਉਦਮ ਕਰੇ ਭਲਕੇ ਪ੍ਰਭਾਤੇ, ਇਸ਼ਨਾਨ ਕਰੇ ਅੰਮ੍ਰਿਤ ਸਰ ਨਾਵੈ, ਬਹਿੰਦਿਆਂ ਉੱਠਦਿਆਂ ਹਰ ਨਾਮ ਧਿਆਵੈ। ਕਿਉਂਕਿ ਜਿਹੜੇ ਅੰਮ੍ਰਿਤ ਵੇਲੇ ਦਾ ਸਾਹਮਣਾ ਗਾ, ਇਹ ਬਹੁਤ ਵੱਡੀ ਬਖਸ਼ਿਸ਼ ਤੋਂ ਬਿਨਾਂ ਨਹੀਂ ਹੋ ਸਕਦਾ। ਇਸ ਕਰਕੇ ਸਾਰਾ ਹੀ ਘਰ ਦੇ ਵਿੱਚੋਂ ਪ੍ਰਸ਼ਾਦਾ ਤਿਆਰ ਕਰਕੇ ਭੇਜਣਾ ਇਹ ਸੇਵਾ ਦਾ ਰੂਪ ਧਾਰ ਲੈਂਦਾ। ਜਦੋਂ ਅਸੀਂ ਸੇਵਾ ਕਰਦੇ ਹਾਂ ਤੇ ਇਹ ਹੁਣ ਜਿਵੇਂ ਕੱਲ੍ਹ ਸੰਗਤ ਨੇ ਪ੍ਰਸ਼ਾਦਾ ਭੇਜਿਆ ਗੁਰੂ ਘਰ ਦੇ ਵਿੱਚ, ਇਹ ਸੇਵਾ ਦਾ ਰੂਪ ਧਾਰ ਲਿਆ। ਕਿਉਂਕਿ ਜੇ ਘਰਾਂ ਦੇ ਗਰੀਬੀ ਚੱਕਣੀ ਹੈ ਨਾ, ਕਿਉਂਕਿ ਮਨ ਦੇ ਵਿੱਚ ਹੁੰਦਾ ਹੈ, ਜਿਵੇਂ ਗਿਆਨੀ ਹੁੰਦੇ ਨੇ, ਇਹ ਗਿਆਨ ਦੇ ਖੋਜੀ ਹੁੰਦੇ ਨੇ, ਕੁਝ ਲੋਕ ਧਿਆਨ ਦੇ ਖੋਜੀ ਹੁੰਦੇ ਨੇ। ਆਪਾਂ ਦੁਨੀਆ 'ਚ ਗ੍ਰਸਤੀ ਹਾਂ ਜੀ, ਆਪਾਂ ਸੁੱਖ ਦੇ ਖੋਜੀ ਹਾਂ, ਕਿਉਂਕਿ ਹਰ ਬੰਦਾ ਖੋਜ ਦੇ ਵਿੱਚ ਲੱਗਾ ਹੈ, ਸਾਇੰਸਦਾਨ ਸਾਇੰਸ ਦਾ ਖੋਜੀ ਹੈ। ਐਦਾਂ ਹੀ ਆਪਾਂ ਜਿਹੜੇ ਗ੍ਰਸਤੀ ਹੈ, ਆਪਾਂ ਸੁੱਖ ਦੇ ਖੋਜੀ ਹਾਂ। ਮਹਾਰਾਜ ਜੀ ਕਹਿੰਦੇ ਜੇ ਜ਼ਿੰਦਗੀ ਦੇ ਵਿੱਚ ਸੁੱਖ ਚਾਹੁੰਨਾ ਹੈ, ਜੋ ਸੁਖ ਕੋ ਚਾਹੇ ਸਦਾ ਸ਼ਰਨ ਰਾਮ ਕੀ ਲੇ। ਗੁਰੂ ਤੇਗ ਬਹਾਦਰ ਮਹਾਰਾਜ ਦੇ ਪਵਿੱਤਰ ਵਚਨ। ਕਿਉਂਕਿ ਕਈ ਵਾਰ ਆਪਾਂ ਗ੍ਰਸਤੀ ਹਾਂ, ਕਿਹੜਾ ਸ਼ਬਦ ਕਿੱਥੋਂ ਸ਼ਬਦ ਕਿੰਨੇ ਵਜੇ ਪੜ੍ਹੀਏ। ਸਤਿਗੁਰੂ ਜੀ ਕਹਿੰਦੇ ਵੀ ਜਿੱਥੋਂ ਵੀ ਪੜ੍ਹੇਗਾ, ਜਿੱਥੋਂ ਮਹਾਰਾਜ ਗੁਟਕਾ ਸਾਹਿਬ ਜਿੱਥੋਂ ਵੀ ਤੂੰ ਪ੍ਰਕਾਸ਼ ਕਰੇਗਾ, ਉੱਥੇ ਤੈਨੂੰ ਸੁੱਖ ਹੀ ਸੁੱਖ ਮਿਲਣ ਲੱਗ ਜਾਣਗੇ। ਕਈ ਵਾਰ ਕਿਉਂਕਿ ਜਿਹੜੀ ਇਹ ਬਾਣੀ ਹੈ, ਇਹ ਭਰਮਾਂ ਦੇ ਵਿੱਚੋਂ ਨਹੀਂ ਕੱਢਦੀ, ਇਹ ਭਰਮਾਂ ਦੇ ਵਿੱਚੋਂ ਕੱਢਦੀ ਹੈ। ਇਹ ਨਹੀਂ ਭਾਈ ਸਾਹਿਬ ਕਹਿ ਕੇ ਸਤਿਕਾਰ ਕਰ ਲਓ। ਗੁਰੂ ਘਰ ਦੇ ਵਿੱਚ ਭਾਈ ਸਾਹਿਬ ਸਭ ਤੋਂ ਵੱਡਾ ਅਹੁਦਾ ਗਾ ਗੁਰੂ ਘਰ ਦੇ ਵਿੱਚ ਸੰਤ ਕਹਿ ਦਿੰਦੇ ਆ, ਬਾਬਾ ਜੀ ਕਹਿ ਦਿੰਦੇ ਆ, ਸਤਿਕਾਰ ਵੱਖਰੀ ਗੱਲ ਹੈ। ਪਰ ਮਹਾਰਾਜ ਜੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਕਹਿੰਦੇ ਕਹਿੰਦੇ ਤੇ ਮੰਨਣਾ ਬਾਣੀ ਨੂੰ ਹੈ, ਸਤਿਕਾਰ ਬਾਣੇ ਦਾ ਕਰਨਾ, ਸਤਿਕਾਰ ਬਾਣੇ ਦਾ ਕਰਨਾ, ਭਰਾ ਕਹਿ ਕੇ, ਬੇਟਾ ਕਹਿ ਕੇ। ਕਿਉਂਕਿ ਜਿਹੜਾ ਸੰਤ ਹੈ ਨਾ, ਸੱਸਾ ਸ਼ਾਂਤੀ, ਨੰਨਾ ਨਿਮਰਤਾ, ਤੱਤਾ ਤਿਆਗ। ਜਿਨ੍ਹਾਂ ਦੇ ਅੰਦਰ ਤਿਆਗ ਪੈਦਾ ਹੋ ਜੇ, ਨਿਮਰਤਾ, ਸਹਿਜ ਵੈਰਾਗ ਪੈਦਾ ਹੋ ਜੇ, ਉਹ ਇਸ ਅਵਸਥਾ ਵਿੱਚ ਆ ਜਾਂਦੇ ਨੇ। ਇਸ ਕਰਕੇ ਜੇ ਸੁੱਖ ਚਾਹੁੰਦੇ ਆ, ਕਈ ਵਾਰ ਆਪਾਂ ਚਾਹੇ ਦੋ ਹਜ਼ਾਰ ਚੌਵੀ ਆ ਗਿਆ, ਫਿਰ ਵੀ ਭਰਮਾਂ ਦੇ ਵਿੱਚ ਬਹੁਤ ਦੁਨੀਆ ਪਈ ਹੋਈ ਹੈ। ਮਹਾਰਾਜ ਕਹਿੰਦੇ ਜੇ ਤੂੰ ਘਰ ਦੇ ਵਿੱਚ ਸੁੱਖ, ਘਰ ਬਾਹਰ ਤੇਰਾ ਭਰਵਾਸਾ, ਤੂੰ ਜਨ ਕੇ ਹੈ ਸੰਗ। ਫਿਰ ਮਹਾਰਾਜ ਜੀ ਕੀ ਕਹਿੰਦੇ? ਕਹਿੰਦੇ ਜੇ ਘਰ ਦੇ ਵਿੱਚ ਤੂੰ ਸੁੱਖ ਚਾਹੁਣਾ ਹੈ ਤੇ ਤੈਨੂੰ ਕੁਝ ਕਰਨਾ ਪੈਣਾਗਾ। ਮਹਾਰਾਜ ਜੀ ਕਹਿੰਦੇ ਸਿਮਰੋ ਸਿਮਰ ਸਿਮਰ ਸੁਖ ਪਾਵੋ, ਕਲ ਕਲੇਸ਼ ਤਨ ਮਾਹੇ ਮਿਟਾਵੋ। ਸਿਮਰੋ ਸਿਮਰ, ਕਿਉਂਕਿ ਉਹ ਕੀਤਾ ਨਹੀਂ। ਜੇ ਕੀਤਾ ਤਾਂ ਕੁਝ ਮਕਸਦ ਰੱਖ ਕੇ ਕੀਤਾ। ਸਤਿਗੁਰੂ ਜੀ ਸਾਡੀ ਆਹ ਮੰਗ ਪੂਰੀ ਕਰਦੇ, ਸਾਨੂੰ ਆਹ ਕੰਮ ਕਰਦੇ, ਅਸੀਂ ਤੇਰੇ ਝਾੜੂ ਗੁਰੂ ਘਰ ਆ ਕੇ ਲਾਵਾਂਗੇ, ਹਫ਼ਤਾ ਅਸੀਂ ਤੇਰੇ ਕੋਲੇ ਆਵਾਂਗੇ। ਕਿਉਂਕਿ ਜਿਹੜਾ ਪ੍ਰੇਮ ਆ ਨਾ, ਇਹ ਵੱਖਰੀ ਚੀਜ਼ ਹੈ। ਕਿਉਂਕਿ ਬੰਦਾ ਚਾਹੁੰਦਾ ਬਹੁਤ ਕੁਝ ਹੈ ਘਰ ਦੇ ਵਿੱਚ, ਪਰ ਸਤਿਗੁਰੂ ਜੀ ਕਹਿੰਦੇ ਜੇ ਕੁਝ ਤੂੰ ਚਾਹੁਣਾ ਹੈ ਤੇ ਤੈਨੂੰ ਬਾਣੀ ਪੜ੍ਹਨੀ ਪੈਣੀ ਹੈ, ਬਾਣੀ ਸੁਣਨੀ ਪੈਣੀ ਹੈ, ਬਾਣੀ ਤੇ ਅਮਲ ਕਰਨਾ ਪੈਣਾ। ਸਿਮਰੋ ਸਿਮਰ ਸਿਮਰ ਸੁਖ ਪਾਵੋ। ਕਿਉਂਕਿ ਗ੍ਰਸਤੀ ਦੇ ਮਨ 'ਚ ਮੇਰੇ ਬੱਚੇ, ਮੇਰੇ ਮੈਂ, ਮੇਰੇ ਜਿਉਂਦੇ ਜੀ ਮੇਰੀ ਸੈਟਿੰਗ ਹੋ ਜਾਵੇ, ਮੇਰਾ ਕੰਮ ਵਧੀਆ ਚੱਲੇ। ਸਤਿਗੁਰੂ ਜੀ ਕਹਿੰਦੇ ਜੇ ਤੇਰੇ ਐਦਾਂ ਮਨ ਦੇ ਵਿੱਚ ਫੁਰਨੇ ਖਿਆਲ ਪੈਦਾ ਹੁੰਦੇ ਨੇ, ਫਿਰ ਸਿਮਰੋ ਸਿਮਰ ਸਿਮਰ ਸੁਖ ਪਾਵੋ। ਕਈ ਵਾਰ ਹੁੰਦਾ ਵੀ ਬਹੁਤਾ ਇਕੱਠ ਜਾਂ ਨਹੀਂ ਨਹੀਂ, ਮਹਾਰਾਜ ਕਹਿੰਦੇ ਦੋ ਜਣੇ ਰਲ ਕੇ ਗੁਰੂ ਦੀ ਵਿਚਾਰ ਕਰਨ ਲੱਗ ਜਾਣ, ਇਹ ਸਤ ਸੰਗਤ ਦਾ ਰੂਪ ਧਾਰ ਲੈਂਦੀ ਹੈ। ਇਸ ਕਰਕੇ ਜਿਹੜੀ ਸੇਵਾ ਨਾ, ਇਹ ਅਸੀਂ ਭਾਵਨਾ ਬਣਾ ਕੇ ਕਰਨੀ ਹੈ। ਕਈ ਵਾਰ ਘਰ ਦੇ ਵਿੱਚ ਆਪਾਂ ਧੂਪ ਬੱਤੀ ਕਰਦੇ ਹਾਂ, ਉਹ ਵੀ ਵਰਦੇ ਲੱਗ ਜਾਏ, ਇਹ ਤਾਂ ਫਿਰ ਵੀ ਸਤਿਗੁਰਾਂ ਦਾ ਸਥਾਨ ਹੈ। ਜਿੱਥੇ ਜਾਏ ਬਹਿ ਮੇਰਾ ਸਤਿਗੁਰੂ ਸੋ ਥਾਨ ਸੁਹਾਵਾ ਰਾਮ ਰਾਜੇ। ਆਓ ਮੈਂ ਆਖਰੀ ਸ਼ਬਦ ਪੜ੍ਹ ਕੇ ਗੁਰੂ ਮਹਾਰਾਜ ਚਰਨਾਂ ਦੇ ਵਿੱਚ ਆਪਾਂ ਸਾਰੇ ਹਾਜ਼ਰੀਆਂ ਲਵਾਈਏ, ਕਿਉਂਕਿ ਸਤਿਗੁਰੂ ਜੀ ਕਹਿੰਦੇ ਜੇ ਸੁੱਖ ਚਾਹੁਣਾ ਹੈ ਤੇ ਤੈਨੂੰ ਸੇਵਾ ਤੇ ਸਿਮਰਨ ਕਰਨਾ ਪੈਣਾ ਜ਼ਿੰਦਗੀ ਦੇ ਵਿੱਚ। ਇਸ ਕਰਕੇ ਮਹਾਰਾਜ ਜੀ ਕਹਿੰਦੇ ਕਹਿੰਦੇ ਜੇ ਤੂੰ ਜ਼ਿੰਦਗੀ ਜੋ ਸੁੱਖ ਕੋ ਚਾਹੇ ਸਦਾ ਸ਼ਰਨ ਰਾਮ ਕੀ ਲੇ। ਜੇ ਤੂੰ ਪ੍ਰਮਾਤਮਾ ਦੀ ਸ਼ਰਨ ਘਰੇ ਬਾਹਰ ਉੱਠਦਾ ਬਹਿੰਦਾ ਪ੍ਰਮਾਤਮਾ ਯਾਦ ਰੱਖੇਗਾ। ਉਹ ਜੀ ਸਮਾਪਤੀਆਂ ਵੱਲ ਲੱਗੇ। ਘਰ ਸੁਖ ਵਸਿਆ ਬਾਹਰ ਸੁਖ ਪਾਇਆ, ਘਰ ਸੁਖ ਵਸਿਆ ਬਾਹਰ ਸੁਖ ਪਾਇਆ। ਘਰ ਸੁਖ ਵਸਿਆ ਬਾਹਰ ਸੁਖ ਪਾਇਆ, ਕਹੋ ਨਾਨਕ ਗੁਰਮੰਤਰ ਦ੍ਰਿੜਾਇਆ।
ਕਹੋ ਨਾਨਕ ਗੁਰ ਮੰਤਰ ਦ੍ਰਿੜਾਇਆ, ਘਰ ਸੁਖ ਵਸਿਆ ਬਾਹਰ ਸੁਖ ਪਾਇਆ। ਊਠਤ ਸੁਖੀਆ ਬੈਠਤ ਸੁਖੀਆ, ਭਉ ਨਹੀਂ ਲਾਗੈ ਜ ਐਸੇ ਬੁਝੀਆ। ਊਠਤ ਸੁਖੀਆ ਬੈਠਤ ਸੁਖੀਆ, ਭਉ ਨਹੀਂ ਲਾਗੈ ਜ ਐਸੇ ਬੁਝੀਆ। ਰਾਖਾ ਏਕ ਹਮਾਰਾ ਸੁਆਮੀ, ਸਗਲ ਘਟਾਂ ਕਾ ਅੰਤਰ ਜਾਮੀ। ਘਰ ਸੁਖ ਵਸਿਆ ਬਾਹਰ ਸੁਖ ਪਾਇਆ, ਘਰ ਸੁਖ ਵਸਿਆ ਬਾਹਰ ਸੁਖ ਪਾਇਆ। ਕਹੋ ਨਾਨਕ ਗੁਰ ਮੰਤਰ ਦ੍ਰਿੜਾਇਆ, ਕਹੋ ਨਾਨਕ ਗੁਰ ਮੰਤਰ ਦ੍ਰਿੜਾਇਆ। ਇਸ ਕਰਕੇ ਭਾਈ ਘਰ ਸੁਖ ਵਸਿਆ ਬਾਹਰ ਸੁਖ ਪਾਇਆ। ਜੇ ਏਦਾਂ ਜ਼ਿੰਦਗੀ ਦੇ ਵਿੱਚ ਚਾਹੁੰਦੇ ਹਾਂ, ਹਰ ਬੰਦਾ ਕੁਝ ਨਾ ਕੁਝ ਚਾਹੁੰਦਾ ਹੈ। ਕਹੋ ਨਾਨਕ ਗੁਰ ਮੰਤਰ ਦ੍ਰਿੜਾਇਆ, ਫਿਰ ਤੂੰ ਪਰਮਾਤਮਾ ਦਾ ਸਿਮਰਨ ਕਰ, ਕਿਉਂਕਿ ਸਿਮਰਨ ਦੇ ਵਿੱਚ ਹੀ ਸਾਰੀਆਂ ਬਰਕਤਾਂ ਨੇ। ਇਸ ਕਰਕੇ ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਆਪਾਂ ਨੂੰ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨਾਲ ਜੋੜ ਕੇ ਗਏ ਨੇ। ਔਰ ਨੌ ਤੇਰਾ ਨਿਰੰਕਾਰ ਹੈ, ਨਾ ਲਈਐ ਨਰਕ ਨਾ ਜਾਈਐ। ਜਦੋਂ ਅਸੀਂ ਬਾਣੀ ਪੜ੍ਹਾਂਗੇ ਤੇ ਸੁਣਾਂਗੇ ਤੇ ਸਾਡੇ ਆਉਣ ਵਾਲੇ ਬੱਚਿਆਂ ਨੂੰ ਜਦੋਂ ਅਸੀਂ ਕੋਸ਼ਿਸ਼ ਕਰਾਂਗੇ, ਕੁਝ ਲੋਕ ਏਦਾਂ ਹੀ ਚੁੱਪ ਕਰਕੇ ਵੀ ਅਸਰ ਤਾਂ ਹੋਣਾ ਨਹੀਂ, ਕਈ ਵਾਰ ਮਨ ਦੇ ਵਿੱਚ ਛੱਡ ਜਾਂਦਾ ਬੰਦਾ, ਨਹੀਂ ਨਹੀਂ, ਕਿਉਂਕਿ ਕਈ ਵਾਰ ਇਹ ਚਾਹੁੰਦਾ ਹੈ ਵੀ ਜੇ ਸੱਚ ਬੋਲੇ ਤੇ ਕੁਝ ਪਤਾ ਨਹੀਂ ਕੀ ਹੋ ਜਾਣਾ। ਨਹੀਂ ਨਹੀਂ ਨਹੀਂ, ਆਦ ਸੱਚ ਜੁਗਾਦ ਸੱਚ ਹੈ ਭੀ ਸੱਚ ਨਾਨਕ ਹੋਸੀ। ਤੁਸੀਂ ਗੁਰੂ ਨਾਨਕ ਦੇ ਘਰ ਦਾ ਹੋਕਾ ਦੇ ਚੱਲੋ, ਅਸਰ ਤਾਂ ਗੁਰਬਾਣੀ ਨੇ ਕਰਨਾ।
ਤੁਸੀਂ ਗੁਰੂ ਨਾਨਕ ਦੇ ਘਰ ਦਾ ਸੁਨੇਹਾ ਦੇਈ ਚੱਲੋ, ਇੱਕ ਦਿਨ ਬਾਣੀ ਨੇ ਅਸਰ ਜ਼ਰੂਰ ਕਰਨਾ ਹੀ ਕਰਨਾ। ਜੋ ਥੋੜਾ ਥੋੜਾ ਬਾਣੀ, ਥੋੜੀ ਥੋੜੀ ਸੇਵਾ, ਏਦਾਂ ਥੋੜਾ ਥੋੜਾ ਕਰੀ ਚੱਲੋ, ਇਹ ਵੱਡੇ ਪੁੰਨ ਬਣ ਜਾਂਦੇ। ਕਲਮੇ ਇਹੋ ਪੁੰਨ ਗੁਣ ਗੋਬਿੰਦ ਗਾਏ। ਸਾਰੀ ਸੰਗਤ ਦਾ ਧੰਨਵਾਦ। ਸਾਡੇ ਵੀਰ ਸੇਵਕ ਸਿੰਘ ਜੀ, ਹੋਰ ਸਾਰੇ ਪਿਆਰ ਵਾਲੇ, ਪਹਿਲਾਂ ਤੋਂ ਹੀ ਬੜਾ ਪਿਆਰ ਇੱਕ ਦੂਜੇ ਨਾਲ, ਕਿ ਕਿਉਂਕਿ ਸਾਚ ਕੋ ਸੁਣ ਸਭੈ ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਜੇ ਰੱਬ ਨੂੰ ਚਾਹਣਾ ਹੈ ਤੇ ਪਹਿਲਾਂ ਸਾਰੇ ਸੰਸਾਰ ਨਾਲ ਤੇਰਾ ਪ੍ਰੇਮ, ਆਲਾ ਦੁਆਲਾ, ਆਂਢੀ ਗੁਆਂਢੀ, ਉਧਰ ਤੇਰਾ ਪਿਆਰ ਪੈ ਗਿਆ। ਜਦੋਂ ਤੇਰਾ ਸੰਸਾਰ ਦੇ ਵਿੱਚ ਪਿਆਰ ਪੈ ਗਿਆ ਤੇ ਰੱਬ ਦੇ ਨਾਲ ਤੇਰਾ ਪਿਆਰ ਆਪਣੇ ਆਪ ਪੈ ਜਾਣਾ। ਇਸ ਕਰਕੇ ਇੱਕ ਸ਼ਬਦ ਜੀ ਮਾਤਾ ਜੀ ਪੜ੍ਹ ਕੇ ਨਾਲ ਹੀ ਨਸਲ ਪਾਠ ਪੜ੍ਹ ਦੇਖੇ ਮਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।